ਸਤਿ ਸ਼੍ਰੀ ਅਕਾਲ ਜੀ, welcome ਅੱਜ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਲਈ ਫੇਰ ਬਹੁਤ ਹੀ ਸੋਹਣੇ ਜਿਹੇ ਸੂਟ ਲੈ ਕੇ ਆਏ ਹੈਗੇ ਆ। ਸੋ ਇਹ ਆਰੀ ਵਰਕ ਦੇ ਵਿੱਚ ਸਪੈਸ਼ਲ ਡਿਜ਼ਾਈਨਿੰਗ ਹੈ ਜੀ, ਸਪੈਸ਼ਲ ਸੂਟ ਹੈਗੇ ਆ ਆਰੀ ਵਰਕ ਦੇ ਵਿੱਚ, ਬਹੁਤ ਹੀ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ, ਉਹਦੇ ਉੱਪਰ ਤੱਕ ਲਾਈਨਸ ਹੈਗੀਆਂ ਜੀ। ਇਸ ਤਰ੍ਹਾਂ ਬਾਜੂ ਦਾ ਵਰਕ ਹੈਗਾ, ਸੋ ਬਾਟਮ ਤੇ ਇਸ ਤਰ੍ਹਾਂ ਦਾ ਵਰਕ ਹੈ ਜੀ। ਦੁਪੱਟਾ ਅਸੀਂ ਬਹੁਤ ਹੀ ਸੋਹਣਾ ਚਨੌਨ ਦਾ ਕਰਕੇ ਇਹਨੂੰ ਟਾਈ ਡਾਈ ਕਰਕੇ ਇਹਨੂੰ ਲੇਸ ਦਿੱਤੀ ਹੋਈ ਹੈਗੀ ਹੈ। ਸੋ ਇਹਦੀ ਜਿਹੜੀ ਓਵਰਆਲ ਲੁੱਕ ਹੈਗੀ ਹੈ, ਕਾਫੀ ਜਿਹੜਾ ਪਿਆਰਾ ਡਿਜ਼ਾਈਨਿੰਗ ਨਾਲ ਦੁਪੱਟਾ ਹੋਇਆ ਹੋਇਆ ਜੀ। ਆਰੀ ਦਾ ਇਸ ਤਰ੍ਹਾਂ ਹੈਗਾ ਜੀ। ਆਰੀ ਦੇ ਵਿੱਚ ਆਪਣੇ ਕੋਲੇ ਕਾਫੀ ਡਿਜ਼ਾਈਨਿੰਗ ਹੈ, ਤੁਸੀਂ ਆਪਣੇ ਸ਼ਾਰਟਸ ਦੇ ਵਿੱਚ ਦੇਖ ਸਕਦੇ ਹੋ ਔਰ ਬਹੁਤ ਹੀ ਸੋਬਰ ਸਟਾਈਲਿਸ਼ ਡਿਜ਼ਾਈਨ ਹੈਗੇ ਆ। ਅਗਰ ਤੁਸੀਂ ਆਪਣੀਆਂ ਮੰਮੀਆਂ ਲਈ ਬਣਾਉਣਾ ਚਾਹੁੰਦੇ ਹੋ ਤਾਂ ਉਹ ਵੀ ਬਣਾ ਸਕਦੇ ਹੋ। ਸੋ ਇਹਦੇ ਘੇਰੇ ਦੀ ਐਮਬ੍ਰੋਇਡਰੀ ਆ, ਸੋ ਮੰਮੀਆਂ ਲਈ ਪਰਫੈਕਟ ਸੂਟ ਹੈ ਜੀ। ਸਾਰੇ ਦੇ ਵਿੱਚ ਲਾਈਨਸ ਹੈ, ਹੈਵੀ ਦਾ ਹੈਵੀ ਹੈਗਾ ਜੀ ਤੇ ਵਰਕ ਦਾ ਵਰਕ ਹੈ। ਤੁਸੀਂ ਦੇਖ ਸਕਦੇ ਹੋ ਬੜੀ ਸੋਹਣਾ ਲਾਈਨਿੰਗ ਹੈ ਜਿਹੜਾ ਹੋਈ ਹੋਈ ਹੈ, ਬਹੁਤ ਹੀ ਬਰੀਕ ਹੈ, ਵਰਕ ਨਾਲ ਹੋਈਆਂ ਹੋਈਆਂ ਲਾਈਨਸ ਲਾਈਨਸ ਦਿੱਤੀਆਂ ਹੋਈਆਂ ਜੀ। ਸੋ ਉਨੀ ਹੀ ਹੈਵੀ ਐਮਬ੍ਰੋਇਡਰੀ ਹੈ ਜਿਹੜੀ ਇਹ ਬਾਜੂ ਤੇ ਹੋਈ ਹੋਈ ਹੈ। ਅਗਰ ਤੁਸੀਂ ਪੌਂਚੇ ਤੇ ਕਰਨਾ ਤਾਂ ਅਸੀਂ ਬਹੁਤ ਹੀ ਸਲੀਕ ਜਿਹਾ ਬਾਰਡਰ ਦਿੰਦੇ ਹਾਂ। ਇਹਨਾਂ ਦੇ ਉਹਨਾਂ ਦੇ ਸੈਮੀ ਸਟਿਚ ਸਲਵਾਰ ਸੀਗੀ ਜੀ, ਸੋ ਆਪਾਂ ਪੌਂਚੇ ਤੇ ਨਹੀਂ ਦਿੱਤਾ ਹੋਇਆ। ਔਰ ਦੁਪੱਟਾ ਤੁਸੀਂ ਇਹਦੇ ਨਾਲ ਟਾਈ ਡਾਈ ਵਿਦ ਲੇਸ ਕਰ ਸਕਦੇ ਹੋ। ਸੋ ਆਪਣੇ ਕੋਲੇ ਜਿਹੜੇ ਔਨ ਵਰਕ ਦੇ ਵਿੱਚ ਹੈਗੇ ਜੀ, ਹਜੇ ਇਸ ਤਰ੍ਹਾਂ ਦੀ ਸੂਟਸ ਹੈ ਜਿਹੜੇ ਕਈਆਂ ਦੇ ਦੁਪੱਟੇ ਜਿਵੇਂ ਸਹੀ ਨਹੀਂ ਹੋਏ ਹੁੰਦੇ ਜਾਂ ਡਾਈ ਕਰਨ ਵਾਲੇ ਹੁੰਦੇ ਆ, ਸੋ ਉਸ ਤਰ੍ਹਾਂ ਇਹ ਜਿਹੜਾ ਹੋਇਆ ਹੋਇਆ ਹੈਗਾ ਜੀ। ਸੋ ਮੈਰੂਨ ਸੂਟ ਹੈ ਜੀ, ਬਾਦਲੇ ਦੀ ਬਹੁਤ ਹੀ ਸੋਹਣਾ ਵਰਕ ਹੈ ਜੀ ਇਸ ਤਰ੍ਹਾਂ। ਸੋ ਲਾਈਨਸ ਜਾਂਦੀਆਂ ਹੈਗੀਆਂ, ਉੱਪਰ ਵੀ ਫਲਾਰ ਹੈਗਾ, ਇਸ ਤਰ੍ਹਾਂ ਇੱਧਰ ਵੀ ਫਲਾਰ ਹੈਗਾ। ਸੋ ਇਸ ਤਰ੍ਹਾਂ ਬਾਜੂ ਤੇ ਬੂਟੀਆਂ ਦਿੱਤੀਆਂ ਹੋਈਆਂ ਔਰ ਇਹਦੇ ਬੈਕ ਤੇ ਵੀ ਆਪਾਂ ਪਿੰਟੈਕਸ ਵਿਦ ਲਾਈਨਸ ਦਿੱਤੀਆਂ ਹੋਈਆਂ। ਸੋ ਇਹਦੇ ਨਾਲ ਬਹੁਤ ਹੀ ਸੋਹਣੀ ਗ੍ਰੇਸ ਆਉਂਦੀ ਹੈਗੀ ਆ। ਇਸ ਤਰ੍ਹਾਂ ਇਹਨੂੰ ਫਿਨਿਸ਼ ਕੀਤਾ ਹੋਇਆ ਔਰ ਦੁਪੱਟੇ ਤੇ ਇਸ ਤਰ੍ਹਾਂ ਦੀ ਲੇਸ ਦਿੱਤੀ ਹੋਈ ਹੈ ਜੀ। ਔਰ ਨੈਕਸਟ ਸੂਟ ਇਹਦੇ ਵਿੱਚ ਹੀ ਆਪਣੇ ਕੋਲੇ ਪਿੰਕ ਕਲਰ ਤੇ ਬਣਿਆ ਹੋਇਆ ਜੀ। ਪਿੰਕ ਸ਼ੇਡ ਦੇ ਉੱਪਰ ਹੈਗਾ ਜੀ। ਸੋ ਇਸ ਤਰ੍ਹਾਂ ਇਸ ਤਰ੍ਹਾਂ ਵਰਕ ਹੋਇਆ ਹੋਇਆ ਜੀ ਇਹਦੀ ਲਾਈਨਸ ਦਾ, ਪੌਂਚਾ ਦਿੱਤਾ ਹੋਇਆ, ਇਸ ਤਰ੍ਹਾਂ ਆਪਾਂ ਦੁਪੱਟਾ ਦਿੱਤਾ ਹੋਇਆ ਜੀ। ਸੋ ਇਹ ਬਹੁਤ ਸੋਹਣਾ ਸੂਟ ਆ ਜਿਵੇਂ ਰੈਡੀ ਹੁੰਦਾ ਹੈ ਜੀ ਔਰ ਮਸ਼ੀਨ ਐਮਬ੍ਰੋਇਡਰੀ ਦੇ ਵਿੱਚ।
ਇਸ ਤਰ੍ਹਾਂ ਘੇਰੇ ਦੀ ਐਮਬ੍ਰੋਇਡਰੀ ਹੈ ਜੀ, ਉੱਪਰ ਤੱਕ ਜਿਹੜਾ ਗਲਾ ਬਣਿਆ ਹੋਇਆ, ਮਸ਼ੀਨ ਐਮਬ੍ਰੋਇਡਰੀ ਹੈ। ਇਸ ਤਰ੍ਹਾਂ ਬਾਜੂ ਦਾ ਕੰਮ ਹੋਇਆ ਹੋਇਆ ਜੀ, ਪੌਂਚੇ ਤੇ ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ ਹੋਇਆ। ਮੰਮੀਆਂ ਲਈ ਬਣਾਉਣਾ ਬਹੁਤ ਸੋਹਣੀ ਚੀਜ਼ ਹੈ। ਸੋ ਇਸ ਤਰ੍ਹਾਂ ਆਪਾਂ ਕਲਰਫੁਲ ਲੇਸ ਦੇ ਕੇ ਇਹਨੂੰ ਫਿਨਿਸ਼ ਕੀਤਾ ਹੋਇਆ ਜੀ। ਸੋ ਕਾਫੀ ਡਿਜ਼ਾਈਨਿੰਗ ਹੈ ਜੀ, ਤੁਸੀਂ ਕਾਫੀ ਵਾਰ ਦੇ ਦੇਖ ਚੁੱਕੇ ਹੈਗੇ ਹੋ। ਸੋ ਆਪਾਂ ਇਸੇ ਲਈ ਤੁਹਾਨੂੰ ਥੋੜਾ ਫਾਸਟ ਫਾਸਟ ਦਿਖਾਉਣੇ ਹੈਗੇ ਆ, ਕਿਉਂਕਿ ਸਿਮਿਲਰ ਜਿਹੇ ਸੂਟ ਆਪਣੇ ਕੋਲੇ ਕਾਫੀ ਬਣ ਰਹੇ ਹੁੰਦੇ ਹੈਗੇ। ਸੋ ਫਿਰ ਉਹਨਾਂ ਨੂੰ ਇਹ ਹੈਗਾ ਜੀ ਮੈਂਗੋ ਸ਼ੇਡ ਦੇ ਉੱਪਰ, ਇਹਦਾ ਬਹੁਤ ਹੀ ਸੋਹਣਾ ਪੈਟਰਨ ਹੈਗਾ, ਸੈਂਟਰ ਪੈਨਲ ਹੈਗਾ ਜੀ। ਸੋ ਇਹ ਉੱਪਰ ਤੱਕ ਹੀ ਹੈ, ਡਿਜ਼ਾਈਨਿੰਗ ਹੋਈ ਹੋਈ ਹੈ। ਇਸ ਤਰ੍ਹਾਂ ਇਹਦਾ ਬਾਜੂ ਦੀ ਡਿਜ਼ਾਈਨਿੰਗ ਹੈ, ਇਹਦੇ ਤੇ ਆਪਾਂ ਇਹਨੂੰ ਬਹੁਤ ਹੀ ਸੋਹਣਾ ਪਾਈਪਿੰਗ ਦਿੱਤੀ ਹੋਈ ਹੈ ਔਰ ਦੁਪੱਟੇ ਤੇ ਵੀ ਆਪਾਂ ਇਸ ਤਰ੍ਹਾਂ ਇਹਨੂੰ ਪਾਈਪਿੰਗ ਦੇ ਕੇ ਫਿਨਿਸ਼ ਕੀਤਾ ਹੋਇਆ ਜੀ। ਸੋ ਨੈਕਸਟ ਹੈਗਾ ਜੀ ਬਾਦਲੇ ਔਰ ਮਸ਼ੀਨ ਐਮਬ੍ਰੋਇਡਰੀ ਦਾ। ਤੁਹਾਨੂੰ ਜਿਨ੍ਹਾਂ ਨੇ ਵੀ ਆਪਣੇ ਤੋਂ ਸੂਟ ਬਣਾਏ ਆ, ਸੋ ਉਹਨਾਂ ਨੂੰ ਪਤਾ ਹੋਊਗਾ ਕਿ ਆਪਾਂ ਜਿਹੜਾ ਕਾਫੀ ਬਰੀਕ ਹੈ ਜਿਹੜਾ ਆਪਣੇ ਕੰਮ ਹੁੰਦਾ ਹੈਗਾ। ਸੋ ਇਸ ਤਰ੍ਹਾਂ ਇਹ ਘੇਰੇ ਦੀ ਡਿਜ਼ਾਈਨਿੰਗ ਹੈਗੀ ਹੈ ਔਰ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਬਾਦਲਾ ਔਰ ਇਹ ਦਿੱਤਾ ਹੋਇਆ। ਇਸ ਤਰ੍ਹਾਂ ਉੱਪਰ ਇਹਦਾ ਗਲੇ ਦਾ ਪੈਨਲ ਬਣਦਾ ਹੈਗਾ ਜੀ, ਸਾਈਜ਼ ਤੇ ਆਪਣੇ ਕੋਲੇ ਚੈਸਟ ਤੇ ਡਿਜ਼ਾਈਨਿੰਗ ਹੈ ਔਰ ਨੀਚੇ ਤੱਕ ਹੈ, ਪੂਰਾ ਫੁੱਲ ਹੈਵੀ ਸੂਟ ਬਣਦਾ ਜੀ ਔਰ ਬਰੀਕ ਵੀ ਬਹੁਤ ਜ਼ਿਆਦਾ ਬਰੀਕ ਕੰਮ ਹੈਗਾ ਜੀ। ਸੋ ਇਹਦੇ ਨਾਲ ਵੀ ਪਲਾਜ਼ੋ ਤੇ ਆਪਾਂ ਇਸ ਤਰ੍ਹਾਂ ਦਿੱਤਾ ਹੋਇਆ। ਸੋ ਅਗਰ ਤੁਸੀਂ ਇਹੀ ਜਿਵੇਂ ਸੂਟ ਆਰਡਰ ਕਰਦੇ ਹੋ ਜੀ, ਅਗਰ ਤੁਸੀਂ ਸਲਵਾਰ ਤੇ ਵਰਕ ਲੈਣਾ ਤਾਂ ਉਹਨੂੰ ਥੋੜ੍ਹਾ ਮੈਂਸ਼ਨ ਕਰ ਦਿਆ ਕਰੋ। ਸੋ ਇਸ ਤਰ੍ਹਾਂ ਇਹਦੀ ਆਪਾਂ ਪੱਟੀ ਲਾ ਕੇ ਉੱਪਰੋਂ ਦੇਖੋ ਤੁਸੀਂ ਕਿੰਨੀ ਸੋਹਣੀ ਲੇਸ ਦਿੱਤੀ ਹੋਈ ਹੈ ਜੀ। ਸੋ ਉਹਦੇ ਉੱਪਰ ਮੈਂਸ਼ਨ ਕਰ ਦਿਆ ਕਰੋ ਜੀ, ਸਾਨੂੰ ਬੈਕ ਵੀ ਚਾਹੀਦੀ ਹੈਗੀ ਹੈ ਜਾਂ ਸਾਨੂੰ ਪੌਂਚਾ ਚਾਹੀਦਾ ਹੈਗਾ। ਕਈ ਵਾਰ ਤੁਸੀਂ ਦੇਖਿਆ ਹੁੰਦਾ, ਤੁਸੀਂ ਮੈਨੂੰ ਸੂਟ ਆਰਡਰ ਕਰਦੇ ਹੋ, ਅਸੀਂ ਕਈ ਵਾਰ ਵਰਕ ਨਹੀਂ ਹੁੰਦਾ, ਅਸੀਂ ਉਸ ਸਲਵਾਰ ਜਿਵੇਂ ਮੀਡੀਅਮ ਬਣੀ ਹੋਈ ਹੈ, ਸੋ ਕਈ ਲਾਈਕ ਨਹੀਂ ਕਰਦੇ ਮੀਡੀਅਮ ਸਲਵਾਰ ਦਾ ਪੌਂਚਾ ਲਾਈਕ ਕਰਦੇ ਹੈਗੇ ਆ। ਸੋ ਫਿਰ ਅਸੀਂ ਆਪਣੇ ਅਕੋਰਡਿੰਗ ਕਰ ਦਿੰਦੇ ਹਾਂ ਤਾਂ ਫਿਰ ਤੁਹਾਨੂੰ ਲੱਗਦਾ ਵੀ ਤੁਸੀਂ ਜਿਹੜਾ ਦਿਖਾਇਆ ਸੀ ਜੀ ਉਹ ਨਹੀਂ ਹੋਇਆ। ਸੋ ਜੋ ਵੀ ਤੁਹਾਨੂੰ ਚਾਹੀਦਾ ਜੀ, ਜੋ ਵੀ ਤੁਸੀਂ ਮੈਂਸ਼ਨ ਕਰੋਗੇ, ਅਸੀਂ ਤੁਹਾਨੂੰ ਬਣਾ ਕੇ ਭੇਜਾਂਗੇ। ਸੋ ਉਮੀਦ ਹੈ ਜੀ ਅੱਜ ਵਾਲੇ ਸੂਟ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.